ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀਆਂ ਦੋ ਸਾਖੀਆਂ ਸੁਣਾਵਾਂਗੀ। ਵੇਈਂ ਨਦੀ ਵਿੱਚ ਅਲੋਪ ਹੋਣਾ ਅਤੇ ਮਲਕ ਭਾਗੋ ਦਾ ਉਧਾਰ। ਵੇਈਂ ਨਦੀ ਵਿੱਚ ਅਲੋਪ ਹੋਣਾ। ਕੁਝ ਸਮਾਂ ਤਲਵੰਡੀ ਰਹਿਣ ਤੋਂ ਬਾਅਦ ਆਪ ਫਿਰ ਸੁਲਤਾਨਪੁਰ ਲੋਧੀ ਆ ਕੇ ਮੋਦੀਖਾਨਾ ਚਲਾਉਣ ਲੱਗੇ। ਇੱਕ ਦਿਨ ਆਪ ਵੇਈਂ ਨਦੀ ਵਿੱਚ ਟੁੱਭੀ ਮਾਰ ਕੇ ਅਲੋਪ ਹੋ ਗਏ ਤੇ ਨਿਰੰਕਾਰ ਕੋਲ ਜਾ ਪੁੱਜੇ। ਉੱਥੋਂ ਦੋ ਦਿਨ ਬਾਅਦ ਫਿਰ ਨਦੀ ਤੋਂ ਬਾਹਰ ਆਏ। ਮੂਲ ਮੰਤਰ ਦਾ ਪਾਠ ਪੜ੍ਹਾ ਕੇ ਦੁਨੀਆ ਦਾ ਉਧਾਰ ਕਰਦੇ ਰਹੇ। ਨਵਾਬ ਪਾਸ ਫਿਰ ਚੁਗਲਾਂ ਨੇ ਚੁਗਲੀ ਕੀਤੀ ਤੇ ਜਦੋਂ ਫਿਰ ਹਿਸਾਬ ਹੋਇਆ ਤਾਂ ਕਾਫ਼ੀ ਨਫ਼ਾ ਨਿਕਲਿਆ। ਨਵਾਬ ਨੇ ਖੁਸ਼ ਹੋ ਕੇ ਆਪ ਨੂੰ ਮੋਦੀਖਾਨਾ ਚਲਾਉਣ ਲਈ ਕਿਹਾ, ਪਰ ਆਪ ਨੇ ਇਨਕਾਰ ਕਰ ਦਿੱਤਾ ਕਿ ਹੁਣ ਅਸਾਂ ਇਹ ਝੂਠਾ ਮੋਦੀ ਨਹੀਂ ਬਣਨਾ ਤੇ ਸੱਚਾ ਮੋਦੀ ਬਣ ਕੇ ਦੁਨੀਆ ਦਾ ਉਧਾਰ ਲਈ ਜਾਣਾ ਹੈ। ਮਲਕ ਭਾਗੋ ਦਾ ਉਧਾਰ। ਜਦੋਂ ਆਪ ਨੇ ਪਹਿਲੀ ਉਦਾਸੀ ਦੁਨੀਆ ਤਾਰਨ ਲਈ ਧਾਰੀ ਤਾਂ ਆਪ ਏਮਨਾਬਾਦ ਪੁੱਜੇ। ਬਾਲਾ ਅਤੇ ਮਰਦਾਨਾ ਨਾਲ ਸੀ। ਭਾਈ ਲਾਲੋ ਤਰਖਾਣ ਦੀ ਕੁਟੀਆ ਵਿੱਚ ਜਾ ਬਿਰਾਜੇ। ਲਾਲੋ ਨੇ ਬੜੀ ਸ਼ਰਧਾ ਨਾਲ ਆਪ ਦੀ ਸੇਵਾ ਕੀਤੀ। ਆਪ ਜਦੋਂ ਉਸ ਦੇ ਕੋਧਰੇ ਦੀ ਰੋਟੀ ਖਾਂਦੇ ਤਾਂ ਅਨੋਖੇ ਸਰੂਰ ਵਿੱਚ ਆ ਜਾਂਦੇ। ਇੱਕ ਵਾਰ ਉੱਥੋਂ ਦੇ ਹਾਕਮ ਮਲਕ ਭਾਗੋ ਨੇ ਬ੍ਰਹਮ ਭੋਜ ਕੀਤਾ। ਉਸ ਨੇ ਕਾਫ਼ੀ ਸੰਤਾਂ ਦਾ ਮੇਲ ਮੰਡਲ ਇਕੱਠ ਕੀਤਾ ਤੇ ਆਪ ਨੂੰ ਵੀ ਸੱਦਾ ਭੇਜਿਆ, ਪਰ ਆਪ ਨਾ ਗਏ। ਇਹ ਵੇਖ ਉਹ ਬਹੁਤ ਖਿਝਿਆ ਤੇ ਭੰਡਾਰੇ ਤੋਂ ਵਿਹਲਾ ਹੋ ਕੇ ਆਪ ਪਾਸ ਆ ਕੇ ਗਿਲਾ ਕਰਨ ਲੱਗਾ। ਆਪ ਨੇ ਕਿਹਾ ਕਿ ਤੇਰਾ ਇਹ ਜੱਗ ਦਿਖਾਵੇ ਦਾ ਜੱਗ ਹੈ ਤੇ ਪਾਪ ਦੀ ਖੱਟੀ ਇਸ 'ਤੇ ਖ਼ਰਚ ਕੀਤੀ ਹੋਈ ਹੈ। ਤੇਰੇ ਮਹਿਲ, ਪੂੜੇ, ਕੜਾਹ, ਲੁੱਚੀਆਂ ਸਭ ਗਰੀਬਾਂ ਦਾ ਲਹੂ ਪੀ ਕੇ ਬਣੇ ਹਨ। ਇਹ ਸੁਣ ਕੇ ਮਲਕ ਗੁੱਸੇ ਵਿੱਚ ਕਹਿਣ ਲੱਗਾ, ਇਹ ਗੱਲ ਸਾਬਤ ਕਰਕੇ ਦੱਸੋ। ਤਦ ਆਪ ਨੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਕੋਧਰੇ ਦੀ ਰੋਟੀ ਤੇ ਦੂਜੇ ਹੱਥ ਵਿੱਚ ਮਲਕ ਭਾਗੋ ਦੇ ਮਾਲ ਦੇ ਪੂੜੇ ਫੜ ਕੇ ਜਦੋਂ ਜ਼ੋਰ ਦੀ ਕੁੱਟੇ ਤਾਂ ਪੂੜਿਆਂ ਵਿੱਚੋਂ ਲਹੂ ਦੀ ਧਾਰ ਤੇ ਕੋਧਰੇ ਦੀ ਰੋਟੀ ਵਿੱਚੋਂ ਦੁੱਧ ਦੀ ਧਾਰ ਵਗਣ ਲੱਗ ਪਈ। ਮਲਕ ਵੇਖ ਕੇ ਬਹੁਤ ਸ਼ਰਮਿੰਦਾ ਹੋਇਆ ਤੇ ਚਰਨਾਂ 'ਤੇ ਡਿੱਗ ਪਿਆ ਅਤੇ ਆਪ ਦਾ ਸੇਵਕ ਬਣ ਗਿਆ। ਫਿਰ ਆਪ ਨੇ ਉਸ ਨੂੰ ਮਹਾਨ ਉਪਦੇਸ਼ ਦੇ ਕੇ ਨੇਕ ਇਨਸਾਨ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸਾਡੀਆਂ ਅੱਜ ਦੀਆਂ ਛੋਟੀਆਂ ਛੋਟੀਆਂ ਦੋ ਸਾਖੀਆਂ, ਵੇਈਂ ਨਦੀ ਵਿੱਚ ਅਲੋਪ ਹੋਣਾ ਅਤੇ ਮਲਕ ਭਾਗੋ ਦਾ ਉਧਾਰ। ਧੰਨਵਾਦ।